ਸੋ ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਗੁਰਦੁਆਰਾ ਪੰਜਾ ਸਾਹਿਬ, ਜੋ ਕਿ ਪਾਕਿਸਤਾਨ ਦੇ ਵਿੱਚ ਸਥਿਤ ਹੈਗਾ। ਸੋ ਪੰਜਾ ਸਾਹਿਬ ਆਪਾਂ ਰਾਤ ਆਪਣੀਆਂ ਬੱਸਾਂ ਇੱਥੇ ਪਹੁੰਚ ਗਈਆਂ ਸੀ ਤੇ ਰਾਤ ਵਾਲਾ ਬਲੌਗ ਤੁਸੀਂ ਨੇ ਦੇਖ ਹੀ ਲਿਆ। ਰਸਤੇ ਦੇ ਵਿੱਚ ਆਪਾਂ ਨੇ ਗੁਰਦੁਆਰਾ ਸੱਚਾ ਸੌਦਾ ਸਾਹਿਬ ਜੀ ਦੇ ਦਰਸ਼ਨ ਆ ਉਹ ਕੀਤੇ ਹੈਗੇ। ਸੋ ਹੁਣ ਆਪਾਂ ਦੇਖ ਸਕਦੇ ਹੋ ਵੀ ਹੁਣ ਆਪਾਂ ਖੜ੍ਹੇ ਆਂਗੇ ਗੁਰਦੁਆਰਾ ਪੰਜਾ ਸਾਹਿਬ ਪਾਕਿਸਤਾਨ। ਸੋ ਮੇਰੇ ਸਾਹਮਣੇ ਇੱਕ ਪਹਾੜੀ ਦਿਸ ਰਹੀ ਹੈ। ਸੋ ਮੈਂ ਤੁਹਾਨੂੰ ਇੱਕ ਵਾਰੀ ਉਹ ਵਿਖਾ ਦਾਂ। ਉਹ ਸਾਹਮਣੇ ਜਿਹੜੀ ਤੁਸੀਂ ਉੱਚੀ ਪਹਾੜੀ ਸੰਗਤ ਜੀ ਦੇਖ ਰਹੇ ਹੋਗੇ, ਉਹ ਪਹਾੜੀ ਹੈਗੀ ਬਾਲ ਕੰਧਾਰੀ ਦੀ ਪਹਾੜੀ ਹੈ। ਸੋ ਇਹ ਉਹੀ ਬਾਲ ਕੰਧਾਰੀ ਦੀ ਪਹਾੜੀ ਹੈ ਜਿਸ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਪੱਥਰ ਹੈ ਉਹ ਸੁੱਟਿਆ ਸੀਗਾ। ਉਹ ਸਾਹਮਣੇ ਵੱਡੀ ਪਹਾੜੀ ਹੈ। ਸੋ ਆਪਾਂ ਤੁਹਾਨੂੰ ਉੱਥੇ ਵੀ ਲੈ ਕੇ ਜਾਵਾਂਗੇ ਦਰਸ਼ਨ ਕਰਵਾਉਣ। ਸੋ ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਪੰਜਾ ਸਾਹਿਬ ਦੇ ਆਪਾਂ ਦਰਸ਼ਨ ਹੈ ਜਿਹੜੇ ਕਰਨੇ ਆ ਬਾਹਰ। ਤੇ ਹੁਣ ਆਪਾਂ ਉਹ ਮੈਂ ਤੁਹਾਨੂੰ ਵਿਖਾਉਣਾ ਚਾਹੁੰਦਾ ਸੀਗਾ ਕਿ ਜਿਹੜੀ ਆਪਣੀ ਸੰਗਤ ਹੈਗੀ ਪੰਜਾਬ ਤੋਂ ਆਈ ਹੈ। ਸੋ ਸਾਹਮਣੇ ਇੱਕ ਤਾਂ ਹਾਲ ਬਣਿਆ ਹੋਇਆ ਹੈਗਾ ਜਿੱਥੇ ਕੱਪੜੇ ਸੰਗਤ ਨੇ ਸੁੱਕਣੇ ਪਾਏ ਹੋਏ ਹੈਗੇ। ਇੱਥੇ ਧੁੱਪ ਵਧੀਆ ਨਿਕਲੀ ਸੀ ਪਹਿਲਾਂ, 2-3 ਦਿਨ ਹੋ ਗਏ ਧੁੱਪ ਆ ਜਿਹੜੀ ਉਹ ਘੱਟ ਆਈ ਹੈ ਤੇ ਸੰਗਤ ਨੇ ਕੱਪੜੇ ਅਸੀਂ ਵੀ ਨਹੀਂ ਸੀਗੇ ਧੋਤੇ, ਅਸੀਂ ਅੱਜ ਵੀ ਨਹੀਂ ਧੋਤੇ। ਤੇ ਇੱਧਰ ਸਿਕਿਉਰਿਟੀ ਬੈਠੀ ਉੱਪਰ ਕਮਰੇ ਬਣੇ ਹੋਏ, ਉੱਪਰ ਸੈਕਿੰਡ ਵਾਲੀ ਫਲੋਰ ਤੇ ਆਪਾਂ ਰਹਿ ਰਹੇ ਆਂਗੇ। ਤੇ ਇੱਧਰ ਸੰਗਤ ਸਾਹਮਣੇ ਵੀ ਸੰਗਤ ਨੇ ਬਾਹਰ ਹੀ ਜਿੱਥੇ ਵੀ ਜਗ੍ਹਾ ਘੱਟ ਹੋਣ ਕਰਕੇ ਜਿੱਥੇ ਵੀ ਟਿਕਾਣਾ ਮਿਲਿਆ ਸੰਗਤ ਉੱਥੇ ਰਹਿ ਰਹੀ ਹੈ। ਤੇ ਇੱਧਰ ਭਾਈ ਸਾਹਿਬ ਹੁਣੀ ਲੰਗਰ ਹੈ ਉਹ ਬਣਾ ਰਹੇ ਹੈਗੇ। ਸੋ ਇਹ ਲੰਗਰ ਇੱਧਰ ਬਣਾ ਰਿਹਾ ਪਾਣੀ ਦੀ ਟੈਂਕੀ ਥੱਲੇ, ਤੇ ਇੱਕ ਲੰਗਰ ਹੈ ਜਿਹੜਾ ਉਹ ਉੱਧਰ ਲੰਗਰ ਹਾਲ ਬਣਿਆ ਹੋਇਆ ਵੱਡਾ, ਉੱਥੇ ਲੰਗਰ ਹੈ। ਲੰਗਰ ਉੱਥੇ ਵੀ ਮਤਲਬ ਕਿ ਤਿਆਰ ਹੋਈ ਜਾਂਦਾ ਹੈਗਾ ਲੰਗਰ। ਸੋ ਹੁਣ ਆਓ ਆਪਾਂ ਦਰਸ਼ਨ ਕਰ ਦਿਆਂਗੇ ਗੁਰਦੁਆਰਾ ਪੰਜਾ ਸਾਹਿਬ ਦੇ ਵੱਲ, ਤੇ ਫਿਰ ਆਪਾਂ ਜਾਣਾ ਗਾ ਬਲੀ ਕੰਧਾਰੀ ਦੀ ਜਿਹੜੀ ਉੱਪਰ ਪਹਾੜੀ ਬਣੀ ਹੋਈ ਹੈ, 3 ਕਿਲੋਮੀਟਰ ਉੱਪਰ ਆਪਾਂ ਨੇ ਜਾਣਾ ਗਾ ਤੇ 3 ਵਾਪਸ ਆਉਣਾ, 6 ਕਿਲੋਮੀਟਰ ਹੋ ਜੂਗੀ। ਸੋ ਸ਼ਾਮ ਤੱਕ ਸੰਗਤ ਵਾਪਸ ਆਉਂਦੀ ਹੈ। ਪਹਾੜੀ ਇੱਥੋਂ ਦੇ ਪ੍ਰਸ਼ਾਸਨ ਨੇ ਦੱਸਿਆ ਸੀ ਕਿ ਪਹਾੜੀ ਬਹੁਤ ਉੱਚੀ ਹੈਗੀ ਕਿ ਜਲਦੀ ਆਓ। ਸੋ ਇੱਧਰ ਮੈਂ ਤੁਹਾਨੂੰ ਵਿਖਾ ਦਿੰਨਾ ਕਿ ਸੰਗਤ ਹੈ ਜਿਹੜੀ ਇੱਧਰ ਪੰਜਾਬ ਤੋਂ ਆਈ ਹੋਈ ਉਹ ਆਪਣੀ ਰਹਿ ਰਹੀ ਹੈਗੀ। ਹਾਲ ਇਹ ਕਾਫੀ ਵੱਡਾ ਹੈਗਾ ਤੇ ਅਸੀਂ ਵੀ ਸਾਡੀ ਬੱਸ ਵੀ ਰਾਤ 12 ਕੁ ਵਜੇ ਆਈ ਹੈਗੀ ਤੇ ਕੁਛ ਕੁ ਬੱਸਾਂ ਹੋਰ ਵੀ ਕਾਫੀ ਲੇਟ ਆਈਆਂ ਨੇ।
ਕੱਪੜੇ ਵਾਲੇ ਪਾਸੇ।
ਸੋ ਮੈਂ ਦੱਸ ਦੇਣਾ ਚਾਹੁੰਦਾ ਕਿ ਆਪਾਂ ਗੁਰਦੁਆਰਾ ਪੰਜਾ ਸਾਹਿਬ ਦੇ ਆਪਾਂ ਦਰਸ਼ਨ ਕਰ ਰਹੇ ਹਾਂ। ਸੋ ਹੁਣ ਆਓ, ਹੁਣ ਆਪਾਂ ਅੱਗੇ ਚੱਲਦੇ ਆਂਗੇ। ਅੱਗੇ ਸਾਹਮਣੇ ਦਰਬਾਰ ਸਾਹਿਬ ਆ ਪੰਜਾ ਸਾਹਿਬ। ਇੱਥੇ ਆ ਜਾਓ ਅੰਦਰ।
ਪਾਤਸ਼ਾਹ ਸਰੰਦਾ ਸੱਚੇ ਤਖਤ ਨਿਵਾਸ ਹੈ।
ਗੁਰਦੁਆਰਾ ਪੰਜਾ ਸਾਹਿਬ ਮੱਥਾ ਟੇਕ ਕੇ ਆਪਾਂ ਦਰਬਾਰ ਸਾਹਿਬ ਤੋਂ ਬਾਹਰ ਆਏ ਆ। ਸੋ ਇਸ ਸਾਈਡ ਸਰੋਵਰ ਆ ਜੀ, ਸੰਗਤ ਆ ਸਰੋਵਰ ਦੇ ਵਿੱਚ ਪੰਜ ਇਸ਼ਨਾਨਾ ਕਰ ਰਹੀ ਆ। ਸੋ ਦਰਬਾਰ ਸਾਹਿਬ ਦੇ ਬਿਲਕੁਲ ਸਾਈਡ ਤੇ ਪੰਜਾ ਸਾਹਿਬ ਦੇ ਨਿਸ਼ਾਨ ਹਨ ਸਾਹਮਣੇ। ਸੰਗਤ ਆ ਗਈ, ਪੰਜਾ ਸਾਹਿਬ ਦੇ ਦਰਸ਼ਨ ਆ ਉਹ ਕਰ ਰਹੀ ਆ। ਆਓ ਆਪਾਂ ਵੀ ਥੋੜਾ ਨੀਚੇ ਚੱਲਦੇ ਆਂ। ਪੰਜਾ ਸਾਹਿਬ ਤੋਂ ਪਾਣੀ ਹੈ ਜਿਹੜਾ ਉਹ ਵੀ ਆ ਰਿਹਾ। ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਉੱਪਰ ਹੈ ਬੜੀ ਸੁੰਦਰ ਰਾਈਟਿੰਗ ਦੇ ਵਿੱਚ ਲਿਖਿਆ ਹੋਇਆ ਹੈਗਾ, ਗੁਰੂ ਨਾਨਕ ਦੇਵ ਜੀ ਦਾ ਸ਼ਬਦ ਹੈ। ਸੋ ਆਓ ਆਪਾਂ ਅੱਗੇ ਦਰਸ਼ਨ ਕਰਦੇ ਹਾਂ। ਇਹ ਵੀ ਸਾਹਮਣੇ ਦਰਬਾਰ ਸਾਹਿਬ ਆ, ਦਰਬਾਰ ਹੈਗਾ। ਸੋ ਸੰਗਤ ਆ ਗਈ ਦੋ ਜਗ੍ਹਾ ਤੋਂ ਮੱਥਾ ਟੇਕਣ ਆ ਰਹੀ ਹੈ ਕਿ ਇੱਕ ਤਾਂ ਇਸ ਸਾਈਡ ਤੋਂ ਆ ਰਹੀ ਹੈ ਕਿ ਆਪਾਂ ਨੇ ਦੂਸਰੀ ਸਾਈਡ ਤੋਂ ਮੱਥਾ ਜਿਹੜਾ ਉਹ ਟੇਕਿਆ ਹੈਗਾ। ਪ੍ਰਬੰਧ ਆ ਕਿ ਜਿਹੜੇ ਗੁਰਦੁਆਰਾ ਪੰਜਾ ਸਾਹਿਬ ਦੇ ਵਿੱਚ ਸੰਗਤ ਨੂੰ ਪੂਰੇ ਦਿੱਤੇ ਗਏ ਨੇ। ਹੈਲਥ ਕੇਅਰ ਸੈਂਟਰ ਉਹ ਸਾਹਮਣੇ ਪੋਸਟਰ ਲੱਗਿਆ ਹੋਇਆ ਹੈਗਾ ਤੇ ਇੱਧਰ ਕੇਅਰ ਟੇਕਰ ਆਫਿਸ ਹੈ ਕਿ ਸੰਗਤ ਨੂੰ ਅਗਰ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਉਹਦਾ ਹੱਲ ਇੱਥੇ ਹੋ ਜਾਂਦਾ ਹੈਗਾ। ਪ੍ਰਬੰਧ ਪੂਰੇ ਪਾਕਿਸਤਾਨ ਦੀ ਸਰਕਾਰ ਦੇ ਵੱਲੋਂ ਕੀਤੇ ਗਏ ਹੈਗੇ। ਸੰਗਤ ਜੀ, ਆਪਾਂ ਮੱਥਾ ਟੇਕ ਕੇ ਆਪਾਂ ਬਾਹਰ ਆ ਗਏ ਤੇ ਆਪਾਂ ਉਸ ਸਾਈਡ ਨੂੰ ਜਾ ਰਹੇ ਹੈਗੇ। ਤੇ ਸਵੇਰੇ ਦਾ ਟਾਈਮ ਵੀ ਕਾਫੀ ਹੋ ਚੁੱਕਿਆ, ਰਾਤ ਲੇਟ ਪਹੁੰਚੇ ਸੀਗੇ ਆਪਾਂ ਪੰਜਾ ਸਾਹਿਬ ਤੇ ਪ੍ਰਸ਼ਾਦਾ ਛਕਣ ਹੁਣ ਆਪਾਂ ਜਾ ਰਹੇ ਹਾਂਗੇ। ਡਾਕਟਰ, ਇੱਕ ਮਿੰਟ ਆਇਆ ਚੰਗਾ, ਮੈਂ ਰੁਕ।
ਸੋ ਇੱਥੇ ਭਾਈ ਸਾਹਿਬ ਨੇ, ਸੋ ਜੇ ਕਿਸੇ ਮਤਲਬ ਸੰਗਤ ਨੂੰ ਕਿਸੇ ਵੀ ਸਮਾਨ ਦੀ ਲੋੜ ਪੈਂਦੀ ਹੈਗੀ, ਇੱਥੋਂ ਖਰੀਦ ਸਕਦਾ ਗਾ। ਸੋ ਇਸ ਜਗ੍ਹਾ ਤੇ ਦੇਖ ਸਕਦੇ ਹੋ ਤੁਸੀਂ, ਰਸੇ ਵਗੈਰਾ ਦੀਆਂ ਦੁਕਾਨਾਂ ਨੇ, ਉਹ ਲੱਗੀਆਂ ਹੋਈਆਂ ਨੇ ਤੇ ਸਾਬਣਾਂ ਪਈਆਂ ਨੇ, ਰਾਜਮਾ ਤੇ ਛੋਲੇ ਵਗੈਰਾ, ਦੇਸੀ ਘੀ ਇੱਥੋਂ ਮਿਲਦਾ ਹੈ। ਤੇ ਇੱਧਰ ਵੀ ਵੀਰੇ ਹੋਣੀ ਕਾਫੀ ਕੁਛ ਲਈ ਬੈਠੇ ਆ, ਰਸੇ ਬਹੁਤ ਮਿਲਦੇ ਆ ਇੱਥੇ ਤੇ ਨੂਨ, ਚਾਵਲ ਵਗੈਰਾ, ਮੂੰਗੀ ਦਾਲ, ਖੰਡ, ਕਾਫੀ ਕੁਛ ਹੈ ਇੱਥੋਂ। ਭਾਜੀ, ਇੱਥੋਂ ਜੇ ਸਾਰਾ ਕੁਝ ਮਤਲਬ ਕਿ ਸੰਗਤ ਆਪਣੇ ਪੈਸਿਆਂ ਤੇ ਖਰੀਦ ਸਕਦੀ ਹੈ?
यहीं से खरीदते हैं जी।
हाँ जी।
गवर्नमेंट की तरफ से सहूलत के लिए यहाँ पे लगाया गया स्टॉल।
अच्छा। हाँ जी, हाँ जी।
और यहीं से सामान खरीद के लंगर में दिया जाता है।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਮਤਲਬ ਇੱਥੋਂ ਖਰੀਦ ਕੇ ਆਪਾਂ ਲੰਗਰਾਂ ਦੇ ਵਿੱਚ ਵੀ ਪਾ ਸਕਦੇ ਹਾਂ?
जी जी।
ਠੀਕ ਹੈ ਵੀਰੇ।
में यही
ਪਾਣੀ ਦੀ ਬੋਤਲ ਕਿੰਨੇ ਦੀ ਆ ਛੋਟੀ ਵਾਲੀ?
ਛੋਟੀ ਹੈ 50 ਰੁਪਏ ਦੀ, ਵੱਡੀ 100 ਰੁਪਏ ਦੀ।
ਛੋਟੀ ਛੋਟੀ 50। ਪਾਣੀ ਬੜਾ ਮਹਿੰਗਾ ਲਗਾ ਰਹੇ ਜੀ ਤੁਸੀਂ। ਅੱਛਾ, ਸਾਡੇ ਵੱਲ ਤਾਂ ਉਹੀ ਮੈਨੂੰ ਲੱਗਦਾ 10 20 ਦੀ ਰਹਿ ਜਾਂਦੀ ਹੈ ਨਾ। ਹਾਂ ਚਲੋ, ਹਾਂ, ਸਾਡੇ 15 20 ਦੀ ਹੈ ਪਾਣੀ ਦੀ ਬੋਤਲ। ਇਹ ਸੰਗਤ ਜੀ, ਇੱਥੋਂ ਸੰਗਤ ਨਾ ਰਸਦਾਂ ਖਰੀਦਦੀ ਹੈ। ਤੇ ਇੱਧਰ ਵੀ ਗੁਰੂ ਕਾ ਲੰਗਰ, ਲੰਗਰ ਸਟੋਰ, ਲੰਗਰ ਦਾ ਰਾਸ਼ਨ ਇੱਥੇ ਜਮ੍ਹਾਂ ਕਰਵਾਓ ਜੀ। ਸੋ ਜਿਹੜੀ ਵੀ ਸੰਗਤ ਆਪਣੀ ਇੰਡੀਆ ਤੋਂ ਮਤਲਬ ਉਹ ਰਸਦਾਂ ਲੈ ਕੇ ਆਉਂਦੀ ਹੈਗੀ, ਉਹ ਇੱਥੇ ਲੰਗਰਾਂ ਦੇ ਲਈ ਇੱਥੇ ਜਮ੍ਹਾਂ ਕਰਵਾ ਸਕਦੇ ਆ। ਗੁਰਦੁਆਰਾ ਪੰਜਾ ਸਾਹਿਬ ਦੇ ਵਿੱਚ ਆਪਾਂ ਇਸ ਟਾਈਮ ਖੜੇ ਆਂਗੇ। ਮੈਂ ਤੁਹਾਨੂੰ ਦੁਬਾਰੇ ਦੱਸ ਦਿੰਨਾ, ਸੰਗਤ ਗੁਰਪੁਰਬ ਤੇ ਬਹੁਤ ਆਉਂਦੀ ਹੈਗੀ ਇੱਥੇ। ਨਨਕਾਣਾ ਸਾਹਿਬ ਸਿੰਧ ਤੋਂ ਬਹੁਤ ਸੰਗਤ ਆਈ ਸੀਗੀ। ਨਨਕਾਣਾ ਸਾਹਿਬ ਨਾਲੋਂ ਇੱਥੇ ਅਜੇ ਥੋੜਾ ਇਕੱਠ ਆ, ਮੈਨੂੰ ਘੱਟ ਲੱਗ ਰਿਹਾ। ਸੋ ਮੇਰੇ ਨਾਲ ਦੇ ਮੁੰਡੇ ਅੱਗੇ ਚੱਲ ਗਏ, ਆਪਾਂ ਪ੍ਰਸ਼ਾਦਾ ਛਕਣਾ ਗਾ। ਤੇ ਇਸ ਸਾਈਡ ਗੁਰੂ ਨਾਨਕ ਦੇਵ ਜੀ ਦਾ ਲੰਗਰ ਹੈ। ਛਕਣਾ ਲੰਗਰ ਦੇ ਬਾਹਰ ਕੇ ਇਕੱਠ ਥੋੜਾ ਜ਼ਿਆਦਾ ਲੱਗ ਰਿਹਾ। ਡਾਕਟਰ ਸਾਹਿਬ, ਮੇਰੇ ਥਾਲ ਵੀ ਚੁੱਕ ਲਿਓ। ਬਰਤਨ। ਲੰਗਰ ਛਕ ਰਹੀ ਹੈ ਜੀ ਸੰਗਤ।
ਹਾਂਜੀ, ਤੇ ਆਪਾਂ ਇਸ ਟਾਈਮ ਮੱਥਾ ਟੇਕਣ ਜਾ ਰਹੇ ਸੀਗੇ ਦਰਬਾਰ ਸਾਹਿਬ ਵੱਲ। ਇੱਧਰ ਗੁਰੂ ਨਾਨਕ ਦੇਵ ਜੀ ਦਾ ਦਰਬਾਰ ਸਾਹਿਬ ਆ, ਤੁਸੀਂ ਦੇਖ ਸਕਦੇ ਹੋ, ਵਿਊ ਬਹੁਤ ਸੋਹਣਾ ਲੱਗ ਰਿਹਾ। ਤੇ ਇੱਧਰ ਆ ਮੇਰੇ ਪੱਤਰਕਾਰ ਵੀਰ। ਤੇ ਜਿਹੜੀ ਉਹ ਸਾਹਮਣੇ ਵੱਡੀ ਲਾਈਨ ਆ ਜਿਹੜੀ ਲੱਗੀ ਹੋਈ ਆ ਸੰਗਤ ਦੀ, ਉਹ ਸੰਗਤ ਹੈਗੀ ਉੱਧਰ ਪਾਣੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਪੰਜੇ ਦਾ ਨਿਸ਼ਾਨ ਹੈਗਾ। ਸੋ ਉੱਧਰ ਸੰਗਤ ਹੈਗੀ ਜਾ ਰਹੀ ਹੈਗੀ। ਸੋ ਆਪਾਂ ਪਹਿਲਾਂ ਮੱਥਾ ਟੇਕ ਲਈਏ, ਆਪਾਂ ਉੱਧਰ ਵੀ ਚੱਲਦੇ ਆਂਗੇ ਬਾਅਦ ਚੋਂ। ਗੁਰਦੁਆਰਾ ਪੰਜਾ ਸਾਹਿਬ ਜੋ ਕਿ ਪਾਕਿਸਤਾਨ ਦੇ ਵਿੱਚ ਸਥਿਤ ਹੈ, ਇਸ ਟਾਈਮ ਆਪਾਂ ਦਰਸ਼ਨ ਕਰ ਰਹੇ ਹਾਂ। ਸੋ ਸੰਗਤ ਜੀ, ਸਾਹਮਣੇ ਵੀ ਕਮਰੇ ਬਣੇ ਹੋਏ ਆ, ਕਮਰੇ ਬਹੁਤ ਜ਼ਿਆਦਾ ਬਣੇ ਹੋਏ ਆ, ਕਿਉਂਕਿ ਸੰਗਤ ਗੁਰਪੁਰਬ ਨੂੰ ਬਹੁਤ ਜ਼ਿਆਦਾ ਪਹੁੰਚਦੀ ਹੈ ਇੱਥੇ। ਸੋ ਇਹ ਪੰਜਾ ਸਾਹਿਬ ਦਾ ਮੇਨ ਦਰਬਾਰ। ਹੁਣ ਆਪਾਂ ਆ ਜਾਓ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜਾ ਸਾਹਿਬ ਨੂੰ ਆਪਾਂ ਨਤਮਸਤਕ ਹੋ ਕੇ ਆਉਣੇ ਆਂਗੇ। ਪਹਿਲਾਂ ਆਪਾਂ ਉਸ ਜਿੱਥੇ ਉਹ ਬੱਚਾ ਹੱਥ ਮਾਰੀ ਜਾਂਦਾ ਬੈਠਾ, ਉੱਥੋਂ ਵੀਡੀਓ ਬਣਾਈ ਸੀਗੀ। ਤੇ ਹੁਣ ਸਾਰੀ ਸੰਗਤ ਹੈਗੀ ਇੱਧਰ ਜਾ ਰਹੀ ਹੈਗੀ। ਚਲੋ ਵੀਰੇ। ਹਾਂਜੀ, ਹਾਂਜੀ ਵੀਰੇ, ਬੋਲ ਕੇ ਦੱਸਾਂ ਆਪਾਂ ਸਾਰਾ। ਕੋਈ ਨਹੀਂ। ਹਾਜ਼ਰੀ ਭਰਦੇ ਆ। ਫਿਰ ਉਹਨਾਂ ਤੋਂ ਬਾਅਦ
ਅੰਦਰ
ਆਪਾਂ ਸਾਹਮਣੇ ਪੰਜਾ ਸਾਹਿਬ ਦੇ ਦਰਸ਼ਨ ਸੰਗਤ ਕਰ ਰਹੀ ਹੈ। ਸੋ ਆਪਾਂ ਵੀ ਦਰਸ਼ਨ ਕਰਕੇ ਪੰਜਾ ਸਾਹਿਬ ਦੇ ਆਪਾਂ ਆ ਚੁੱਕੇ ਆਂਗੇ ਸਰੋਵਰ ਦੇ ਵਿੱਚ। ਉਹ ਬੱਚੇ ਪੈਰ ਰੱਖੀ ਬੈਠੇ ਨੇ। ਇੱਧਰ ਪੌੜੀਆਂ ਦੇ ਉੱਪਰ ਇੱਕ ਇੰਗਲਿਸ਼ ਭਾਸ਼ਾ ਦੇ ਵਿੱਚ ਤੇ ਇਹ ਸ਼ਾਇਦ ਉਰਦੂ ਹੈ, ਇਹਨਾਂ ਦੇ ਵਿੱਚ ਕੁਝ ਲਿਖਿਆ ਹੋਇਆ ਹੈਗਾ, ਸਰਦਾਰ ਪ੍ਰੀਤ ਸਿੰਘ ਰੰਧਾਵਾ ਐਂਡ ਫੈਮਿਲੀ ਮਲੇਸ਼ੀਆ, ਐਵੇਂ ਦਾ ਕੁਝ ਲਿਖਿਆ ਹੋਇਆ, 8/4/1995 ਵਗੈਰਾ। ਸ਼ਾਇਦ ਇਹ ਉਹਨਾਂ ਸਿੰਘਾਂ ਦੇ ਨਾਮ ਨੇ ਜਿਨ੍ਹਾਂ ਨੇ ਇੱਥੇ ਸੇਵਾ ਕਰਵਾਈ ਹੈ।
ਜਿੰਨੀਆਂ ਵੀ ਪੌੜੀਆਂ ਨੇ ਸਾਰਿਆਂ ਤੇ ਉਰਦੂ ਦੇ ਵਿੱਚ ਕੁਛ ਨਾ ਕੁਛ ਲਿਖਿਆ ਹੋਇਆ। ਹਾਂਜੀ ਸੰਗਤ ਜੀ, ਇਸ ਟਾਈਮ ਆਪਾਂ ਖੜ੍ਹੇ ਸੀਗੇ ਗੁਰਦੁਆਰਾ ਪੰਜਾ ਸਾਹਿਬ ਦੇ ਮੇਨ ਗੇਟ ਤੇ, ਤੇ ਆਪਾਂ ਨੂੰ ਪੰਜਾਬ ਤੋਂ ਆਪਣੇ ਵੀਰ ਮਿਲੇ ਨੇ। ਤੇ ਸਤਿ ਸ਼੍ਰੀ ਅਕਾਲ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੇ ਵੀਰੇ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ, ਆਪਣਾ ਨਾਮ ਕੀ ਆ?
ਮੇਰਾ ਨਾਮ ਸਾਗਰ ਆ ਜੀ। ਹਾਂਜੀ। ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ ਹਾਂ ਜੀ।
ਹਾਂਜੀ ਵੀਰੇ।
ਦਰਸ਼ਨ ਦੀਦਾਰੇ ਕਰਨ।
ਦਰਸ਼ਨ ਦੀਦਾਰੇ ਕਰਨ। ਤੁਸੀਂ ਵੀਰੇ ਫਸਟ ਟਾਈਮ ਆਏ ਜੇ?
ਹਾਂਜੀ ਵੀਰ ਜੀ, ਫਸਟ ਟਾਈਮ ਹੈ ਜੀ।
ਅੱਛਾ, ਇਕੱਲੇ ਆਏ ਜੇ?
ਭਰਾ ਆਏ ਆਪਾਂ ਸਾਰੇ।
ਅੱਛਾ, ਅੱਛਾ, ਇਕੱਲੇ ਆਏ ਜੇ ਜਾਂ ਫੈਮਿਲੀ ਵੀ ਆਈ ਹੈ ਨਾਲ?
ਨਹੀਂ, ਛੇ ਭਰਾ ਆਏ ਆਪਾਂ ਵੀਰ।
ਛੇ ਭਰਾ ਆਏ ਜੇ। ਤੇ ਵੀਰੇ, ਕਿੱਦਾਂ ਲੱਗਿਆ ਤੁਹਾਨੂੰ ਇੱਥੇ ਆ ਕੇ?
ਬਹੁਤ ਵਧੀਆ ਜੀ, ਬਹੁਤ ਵਧੀਆ ਮਹਿਸੂਸ ਹੋਇਆ, ਪਰ ਇਹ ਬਾਹਰ ਨਹੀਂ ਜਾਣ ਦੇ, ਮਸਲਾ ਇਹ ਪੈ ਗਿਆ।
ਅੱਛਾ, ਅੱਛਾ, ਕਿਹੜੀ ਜਗ੍ਹਾ ਜਾਣਾ ਸੀ?
ਬਲੀ ਕੰਧਾਰੀ।
ਬਲੀ ਕੰਧਾਰੀ।
ਹਾਂਜੀ।
ਮੈਂ ਵੀ ਜਾਣਾ ਸੀਗਾ ਤੁਹਾਡੇ ਨਾਲ, ਚਲੋ ਕੋਈ ਗੱਲ ਚੱਕਰ ਨਹੀਂ, ਦੇਖਦੇ ਆਂ। ਤੇ ਵੀਰੇ ਹੋਰ ਦੱਸੋ, ਆਪਾਂ ਪਿੱਛੋਂ ਆਪਾਂ ਨਨਕਾਣਾ ਸਾਹਿਬ ਤੋਂ ਆਏ ਜੇ।
ਹਾਂਜੀ, ਹਾਂਜੀ।
ਤੇ ਨਨਕਾਣਾ ਸਾਹਿਬ ਦੀ ਸੰਗਤ ਨੇ ਕਿੱਦਾਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ।
ਹਾਂਜੀ, ਹਾਂਜੀ।
ਬਹੁਤ ਵਧੀਆ ਮਹਿਸੂਸ ਹੋਇਆ, ਬਹੁਤ ਦਰਸ਼ਨ ਦੀਦਾਰੇ ਖੁੱਲ੍ਹੇ ਕੀਤੇ ਆ ਜੀ।
ਹਾਂਜੀ, ਮਤਲਬ ਸਭ ਤੋਂ ਅੱਛਾ।
ਸੰਗਤ ਨੇ ਬਹੁਤ ਪਿਆਰ ਦਿੱਤਾ ਜੀ ਉੱਥੋਂ।
ਹਾਂਜੀ, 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 ਹਾਂਜੀ।
ਹਾਂਜੀ ਵੀਰ ਜੀ।
ਤੇ ਅੱਗੇ ਆਪਾਂ ਨੇ ਕਿਹੜੀ ਜਗ੍ਹਾ ਜਾਣਾ ਜੀ?
ਅੱਗੇ ਆਪਾਂ ਸ਼੍ਰੀ ਕਰਤਾਰਪੁਰ ਸਾਹਿਬ ਜਾਣਾ ਜੀ।
ਹਾਂਜੀ, ਉਸ ਤੋਂ ਬਾਅਦ ਲਾਹੌਰ।
ਉਸ ਤੋਂ ਬਾਅਦ ਲਾਹੌਰ ਘੁੰਮਾਂਗੇ ਜੀ, ਸ਼ਾਪਿੰਗ ਸ਼ੂਪਿੰਗ ਕਰਾਂਗੇ।
ਹਾਂਜੀ, ਹਾਂਜੀ।
ਬਾਅਦ ਫਿਰ ਅੰਮ੍ਰਿਤਸਰ ਦੀ ਬੱਸੇ ਬਹਿ ਕੇ ਤੇ ਫਿਰ ਵਾਪਸ।
ਠੀਕ ਹੈ ਵੀਰੇ, ਓਕੇ, ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ।
ਇੱਧਰ ਆਓ ਭਲਵਾਨ ਹੋਣਾਂ ਨਾਲ।
ਕਰਮ ਨ ਜਾਣਾ ਸਾਰ ਨ ਜਾਣਾ ਤੇਰੀ।
ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ।
ਰਹਾਉ। ਹਰਿ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵੋ ਬੇਗ ਬਿਗਾਲੀ। ਸਤਿਗੁਰ ਸੇਵ ਖਰਚ ਹਰ ਬਾਂਧਹੁ, ਮਤ ਜਾਣਹੁ ਆਜ ਕੇ ਕਾਲੀ। ਹਰਿ ਕੇ ਸੰਤ ਜਪਹੁ ਹਰਿ ਜਪਣਾ, ਹਰ ਸੰਤ ਚਲੈ ਹਰਿ ਨਾਲੀ। ਜਿਨ ਹਰਿ ਜਪਿਆ ਸੇ ਹਰਿ ਹੋਏ, ਹਰਿ ਮਿਲਿਆ ਕੇਲ ਕੇਲਾਲੀ। ਹਰਿ ਹਰਿ ਜਪਨ ਜਪ ਲੋਚ ਲੁਚਾਨੀ, ਹਰਿ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰਿ ਮਿਲਹੁ, ਹਮ ਸਾਧ ਜਨਾ ਪਗ ਰਾਲੀ। ਹਰ ਹਰ ਜਪਨ ਜਪ ਲੋਚ ਲੁਚਾਨੀ, ਹਰਿ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰਿ ਮਿਲਹੁ, ਹਮ ਸਾਧ ਜਨਾ ਪਗ ਰਾਲੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਿਆਰ ਤੇ ਪਿਆਰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਇਹ ਦੇਖੋ ਜੀ, ਪਿਆਰ ਮਿਲਦਾ, ਕਹਿੰਦੇ ਫੇਰ ਪਿਆਰ ਵੰਡਿਆ ਜਾਂਦਾ। ਦਰਸ਼ਨਾਂ ਲਈ ਤਾਂ ਵੱਧ ਤੋਂ ਵੱਧ ਆਓ ਤੇ ਕਿਸੇ ਨੂੰ ਫਿਕਰ ਕਰਨ ਦੀ, ਡਰਨ ਦੀ ਲੋੜ ਨਹੀਂ ਹੈਗੀ। ਤੇ ਇੱਧਰ ਸਾਡੇ ਜੀ ਦੇਖ ਰੇਖ ਦਾ ਪੰਜਾ ਸਾਹਿਬ ਇਹ ਦੇਖਦੇ ਕਿਸੇ ਤਰ੍ਹਾਂ ਦੀ ਸਮੱਸਿਆ ਆਵੇ। ਇਹ ਜਿਵੇਂ ਬਾਈ ਜੀ ਕਹਿ ਰਹੇ ਸੀ, ਕਹਿੰਦੇ ਸੰਗਤ ਡਰਦੀ ਹੈ ਥੋੜ੍ਹੀ ਜਿਹੀ, ਆਉਂਦੀ ਘੱਟ ਹੈ ਇੱਥੇ, ਮਤਲਬ ਪੰਜਾ ਸਾਹਿਬ ਜਾਂ ਪਾਕਿਸਤਾਨ, ਹੈ ਨਾ? ਆਉਣਾ ਚਾਹੀਦਾ। ਕੀ ਮੈਸੇਜ ਹੈ ਤੁਹਾਡਾ?
ਦੇਖੋ, ਹੁਣ ਤੇ ਪਾਕਿਸਤਾਨ ਸਰਕਾਰ ਨੇ ਫਲਾਈਟ ਟੂ ਅਰਾਈਵਲ, ਵੀਜ਼ਾ ਔਨ ਅਰਾਈਵਲ ਕਰ ਦਿੱਤਾ।
ਹਾਂਜੀ।
ਤੇ ਤੁਸੀਂ ਜਿੰਨੀ ਵੀ ਜ਼ਿਆਦਾ ਸੰਗਤ ਹੈ ਪਾਕਿਸਤਾਨ ਤੋਂ, ਤੇ ਤੁਸੀਂ 24 ਘੰਟੇ ਤੋਂ ਪਹਿਲੇ ਹੀ ਆਪਣਾ ਵੀਜ਼ਾ ਲੈ ਸਕਦੇ ਹੋ।
ਹਾਂਜੀ।
ਠੀਕ ਹੈ, ਤੇ ਉਹ ਵੀਜ਼ਾ ਕੈਟੇਗਰੀ ਕਰਕੇ ਸੰਗਤ ਨੇ ਬਹੁਤ ਜ਼ਿਆਦਾ ਇੰਤਜ਼ਾਰ ਕੀਤਾ। ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਸੰਗਤ ਆਉਣ ਤੇ
ਭਾਈ, ਵੀਡੀਓ ਬਣਾਈ ਨਾ, ਮਾੜਾ ਪਿੱਛੇ ਹੋ ਜਾਓ।
ਹਾਂਜੀ, ਇਸ ਦਫਾ ਥੋੜ੍ਹੀ ਜ਼ਿਆਦਾ।
ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਗੁਰਮੇਲ ਸਿੰਘ ਨਾਲ, ਹਾਂਜੀ। ਤੇ ਇਹ ਆਪਣਾ ਨੇੜੇ ਤੇੜੇ ਦੀਆਂ ਜਿਹੜੀਆਂ ਜਗ੍ਹਾਵਾਂ, ਜਮਰੌਦ ਹੋ ਗਿਆ, ਹੋਰ ਹੋ ਗਿਆ, ਜੋ ਪੇਸ਼ਾਵਰ ਹੋ ਗਿਆ, ਉਹ ਇਹ ਦਿਖਾਉਣਗੇ, ਘੁਮਾਉਣਗੇ। ਠੀਕ ਹੈ ਜੀ। ਜੀ, ਚਲੋ, ਸ਼ੁਕਰੀਆ ਜੀ ਬਹੁਤ ਬਹੁਤ ਤੁਹਾਡਾ ਜੀ। ਹਾਂਜੀ।